ਇਹ ਹਮੇਸ਼ਾ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦਾ ਦਮ ਰੱਖਦੇ ਨੇ। ਸੰਸਥਾ ਨੇ ਇਹਨਾਂ ਨੂੰ ਚੁਣਿਆ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਅੱਗੇ ਆਸ ਰੱਖਦਾ ਵੀ ਜਿਵੇਂ ਪਹਿਲਾਂ ਇਹ ਸੇਵਾ ਕਰ ਰਹੇ ਹੈ, ਉਵੇਂ ਅੱਗੇ ਤਨਦੇਹੀ ਨਾਲ ਸੇਵਾ ਕਰਨਗੇ ਅਤੇ ਜਿਹੜੇ ਕੋਈ ਸਾਡੇ ਸ਼ਹਿਰ ਦੇ, RAJPURA ਸ਼ਹਿਰ ਦੇ ਜਾਂ ਹਲਕੇ ਦੇ ਕੋਈ ਵੀ ਦਿੱਕਤ ਹੋਏਗੀ, ਕੋਈ ਪਰੇਸ਼ਾਨੀ ਹੋਏਗੀ, ਉਹਨੂੰ ਇਹ ਅੱਗੇ ਦਿਖਾਣਗੇ। ਦਾ RAJPURA ਪ੍ਰੈਸ ਕਲੱਬ ਦੇ ਪ੍ਰਧਾਨ ਹਿਮਾਂਸ਼ੂ ਹੈਰੀ, ਜਿਹੜੇ ਕਿ ਸੰਸਥਾ ਨੇ ਇਹਨਾਂ ਨੂੰ ਚੁਣਿਆ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ। ਮੈਂ ਪਹਿਲਾਂ ਵੀ ਦੇਖਦਾ ਵੀ ਇਹ ਹਮੇਸ਼ਾ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿਣ ਦਾ ਦਮ ਰੱਖਦੇ ਨੇ। ਮਤਲਬ ਕਿ ਸੱਚਾਈ ਹਮੇਸ਼ਾ ਦਿਖਾਉਂਦੇ ਨੇ ਹਮੇਸ਼ਾ ਹੀ। ਅਤੇ ਮੈਂ ਅੱਗੇ ਆਸ ਰੱਖਦਾ ਵੀ ਜਿਵੇਂ ਪਹਿਲਾਂ ਇਹ ਸੇਵਾ ਕਰ ਰਹੇ ਹੈ, ਉਵੇਂ ਅੱਗੇ ਤਨਦੇਹੀ ਨਾਲ ਸੇਵਾ ਕਰਨਗੇ ਅਤੇ ਜਿਹੜੇ ਕੋਈ ਸਾਡੇ ਸ਼ਹਿਰ ਦੇ, RAJPURA ਸ਼ਹਿਰ ਦੇ ਜਾਂ ਹਲਕੇ ਦੇ ਕੋਈ ਵੀ ਦਿੱਕਤ ਹੋਏਗੀ, ਕੋਈ ਪਰੇਸ਼ਾਨੀ ਹੋਏਗੀ, ਉਹਨੂੰ ਇਹ ਅੱਗੇ ਦਿਖਾਣਗੇ। ਮੈਂ ਇਹੀ ਆਸ ਰੱਖਦਾ ਅਤੇ ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਿਮਾਂਸ਼ੂ ਹੈਰੀ ਜੀ ਨੂੰ, ਅਤੇ ਮੈਂ ਇਹਨਾਂ ਨੂੰ, ਤੁਹਾਡੇ ਕਲੱਬ ਨੂੰ ਵਿਸ਼ਵਾਸ ਵੀ ਦਿਵਾਉਂਦਾ ਵੀ ਜਿੱਥੇ ਵੀ ਮੇਰੀ ਲੋੜ ਹੋਵੇ, ਤਨ ਮਨ ਧਨ ਨਾਲ ਮੈਂ ਤੁਹਾਡੇ ਨਾਲ। Thank you. ਇਹਨਾਂ ਦਾ ਆਖਣ ਬੋਲ ਚੇਅਰਮੈਨ ਬਣ। ਇਹ ਹਮੇਸ਼ਾ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿਣ ਦਾ ਦਮ ਰੱਖਦੇ ਨੇ। ਸੰਸਥਾ ਨੇ ਇਹਨਾਂ ਨੂੰ ਚੁਣਿਆ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਅੱਗੇ ਆਸ ਰੱਖਦਾ ਵੀ ਜਿਵੇਂ ਪਹਿਲਾਂ ਇਹ ਸੇਵਾ ਕਰ ਰਹੇ ਹੈ, ਉਵੇਂ ਅੱਗੇ ਤਨਦੇਹੀ ਨਾਲ ਸੇਵਾ ਕਰਨਗੇ ਅਤੇ ਜਿਹੜੇ ਕੋਈ ਸਾਡੇ ਸ਼ਹਿਰ ਦੇ, RAJPURA ਸ਼ਹਿਰ ਦੇ ਜਾਂ ਹਲਕੇ ਦੇ ਕੋਈ ਵੀ ਦਿੱਕਤ ਹੋਏਗੀ, ਕੋਈ ਪਰੇਸ਼ਾਨੀ ਹੋਏਗੀ, ਉਹਨੂੰ ਇਹ ਅੱਗੇ ਦਿਖਾਣਗੇ। ਦਾ RAJPURA ਪ੍ਰੈਸ ਕਲੱਬ ਦੇ ਪ੍ਰਧਾਨ ਹਿਮਾਂਸ਼ੂ ਹੈਰੀ, ਜਿਹੜੇ ਕਿ ਸੰਸਥਾ ਨੇ ਇਹਨਾਂ ਨੂੰ ਚੁਣਿਆ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ। ਮੈਂ ਪਹਿਲਾਂ ਵੀ ਦੇਖਦਾ ਵੀ ਇਹ ਹਮੇਸ਼ਾ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿਣ ਦਾ ਦਮ ਰੱਖਦੇ ਨੇ।
ਮਤਲਬ ਕਿ ਸੱਚਾਈ ਹਮੇਸ਼ਾ ਦਿਖਾਉਂਦੇ ਨੇ ਹਮੇਸ਼ਾ ਹੀ, ਤੇ ਮੈਂ ਅੱਗੇ ਆਸ ਰੱਖਦਾ ਵੀ ਜਿਵੇਂ ਪਹਿਲਾਂ ਇਹ ਸੇਵਾ ਕਰ ਰਹੇ ਹੈ, ਉਵੇਂ ਅੱਗੇ ਤਨਦੇਹੀ ਨਾਲ ਸੇਵਾ ਕਰਨਗੇ ਤੇ ਜਿਹੜੇ ਕੋਈ ਸਾਡੇ ਸ਼ਹਿਰ ਦੇ, RAJPURA ਸ਼ਹਿਰ ਦੇ ਜਾਂ ਹਲਕੇ ਦੇ ਕੋਈ ਵੀ ਦਿੱਕਤ ਹੋਏਗੀ, ਕੋਈ ਪਰੇਸ਼ਾਨੀ ਹੋਏਗੀ, ਉਹਨੂੰ ਇਹ ਅੱਗੇ ਦਿਖਾਣਗੇ। ਮੈਂ ਇਹੀ ਆਸ ਰੱਖਦਾ ਤੇ ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਿਮਾਂਸ਼ੂ ਹੈਰੀ ਜੀ ਨੂੰ, ਤੇ ਮੈਂ ਇਹਨਾਂ ਨੂੰ, ਤੁਹਾਡੇ ਕਲੱਬ ਨੂੰ ਵਿਸ਼ਵਾਸ ਵੀ ਦਿਵਾਉਂਦਾ ਵੀ ਜਿੱਥੇ ਵੀ ਮੇਰੀ ਲੋੜ ਹੋਵੇ, ਤਨ ਮਨ ਧਨ ਨਾਲ ਮੈਂ ਤੁਹਾਡੇ ਨਾਲ। Thank you. ਇਹਨਾਂ ਦਾ ਆਖਣ ਬੋਲ ਚੇਅਰਮੈਨ ਬਣ।